ਓਏ ਜੇ ਕਿਤੇ ਨਿਕਲ ਜਾਣ ਸੌਖੀਆਂ ਤੇ ਇਹਨਾਂ ਨੂੰ ਵਿਸ਼ਾਲ ਕੌਣ ਕਵੇ।
ਚਾਰ ਸੌ ਪੈਂਤੀ।
ਤੀ
ਉਹ ਭੁੱਲਦਾ ਹੀ।
ਸੀਜ਼ਨ ਭਾਊ ਇਦਾਂ ਹੀ, ਜਦੋਂ ਮਸ਼ੀਨ ਅੱਗੋਂ ਚਕਾ ਚਕਾ ਕੇ ਵਿਖਾਉਣੀ ਆ, ਇਦਾਂ ਹੀ ਹੋਣਾ ਯਾਰ।
ਉਹ ਨਵੀਂ ਪਾ।
ਤੂੰ ਹੀ ਫਿਰ ਗੇਟ ਨੂੰ ਆਂਦੀ ਇਹ ਕੁੱਤਾ ਏ।
ਹੂੰ
ਹਾਂਜੀ ਵੀਰ ਜੀ, ਆ ਵੀਰ ਜੀ ਸਾਡਾ ਸਿਸਟਮ ਹੋ ਗਿਆ ਖਰਾਬ ਸਾਰਾ, ਅਸੀਂ ਸਾਰਾ ਸਮਾਨ ਹੀ ਨਵਾਂ ਲੈ ਆਏ ਚੁੱਕ ਕੇ।
ਅਸੀਂ ਨਵਾਂ ਹੀ ਅਸੀਂ ਨਵਾਂ ਹੀ ਲੈ
ਇੱਧਰ ਨੂੰ
ਹੈਂ
ਲੰਗਰ।
ਤੇ ਫੋਰਮੈਨ ਘਰੋਂ ਆਉਂਦਾ, ਰੋਟੀਆਂ ਖਾ ਕੇ ਤੇ ਫੇਰ ਘਰੇ ਚਲੇ ਜਾਂਦਾ।
ਮੈਂ ਘਰੋਂ ਆਉਂਦਾ, ਇੱਥੇ ਰੋਟੀਆਂ ਖਾ ਕੇ ਤੇ ਘਰੇ ਚਲ ਜਾਂਦਾ।
ਆ ਵੀਰ ਜੀ ਸਕਾਟੋ ਦਾ ਹੈ, ਹਾਂ
ਸਟਾਕੋ ਸਟਾਕੋ।
ਸਮਾਨ ਕਾਹਦਾ ਸਕਾਟੋ। ਇਹਨੂੰ ਰੱਖ ਉੱਤੇ, ਇਹਨੂੰ ਬਣਾਈਏ ਨਵਾਂ ਨਕੋਰ। ਜੇ ਹੁਣ ਉਹਨਾਂ ਨਾ ਤੈਨੂੰ ਲੱਗਾ
ਪਰੇ ਹੋ ਜਾ ਯਾਰ।
ਬਹੁਤ ਮਹਿੰਗਾ ਈ, ਅੜਤਾਲੀ ਸੌ ਦਾ।
ਚਲੋ ਹਾਂਜੀ, ਕਿੱਥੇ ਬਣ ਰਹੀ ਅਰਬੀ?
ਇਹ ਪੂਰਾ ਬਹਿ ਗਿਆ ਈ।
ਆ ਅੜਤਾਲੀ ਰੁਪਈਆ ਬਾਅਦ ਜਾਣਾ ਹੀ ਜਾਣ ਕੇ ਸਾਰਾ।
ਉਹ ਨਹੀਂ ਨਹੀਂ, ਉਹਦੇ ਵੀ ਖੱਪੇ ਖੁੱਲੇ ਪਏ ਆ।
ਖਾ ਲੈ ਅਰਬੀ ਨਾਲ ਰੋਟੀਆਂ।
ਉਹਦੇ ਉਹ ਫਿੰਗਰ ਜਿੰਨਾ ਪਿੰਨਾਂ ਵਾਲੇ ਕ- ਕੰਚੇ ਬਹੁਤ ਵਧੇ ਪਏ।
ਅੱਛਾ, ਹੋਰ
ਢਿੱਲਾ ਹੋਇਆ ਪਿਆ ਕੰਮ।
ਨਹੀਂ ਬੰਮ ਨਹੀਂ ਬੰਮ।
ਕਿਵੇਂ ਮਸੋਸਿਆ ਜਾ
ਲੈ ਪੁੱਤਰ ਇਹਨਾਂ ਨੂੰ ਭਾਰ
ਨਹੀਂ, ਐਵੇਂ ਹੀ ਗੱਲ।
ਤਾਂ ਭਿੱਜ ਗਿਆ ਹੁਣ ਲਈ ਹਨਾ।
ਸਹੀ ਆ, ਨਵਾਂ ਹੀ ਪਾਉਣਾ ਪੈਣਾ ਹੀ, ਯਾਦ ਯਾਦ ਕਰੋ ਮੈਂ।
ਕੀ ਕਹਿੰਦਾ, ਦਾਖਲ ਕਰਾਇਆ ਇਹਨੂੰ?
ਹੂੰ ਓਏ ਆਹ ਵਿੱਚ ਬੈਠਾ ਨਹੀਂ ਤੂੰ, ਆਣਾ ਬਹਿ ਗਿਆ ਵਾ।
ਅੱਛਾ,
ਕਦੋਂ ਨਹੀਂ ਬੈਠਾ।
ਤੇ ਤੂੰ ਇਹਨਾਂ ਨੂੰ ਬਿੱਕਰ ਦਾਖਲ ਆ ਤੇ ਬਿੱਕਰ ਤੇ ਇੱਥੇ ਆ ਗਿਆ।
ਵੇਖ ਆ ਵੇ
ਇਹ ਵਿੱਚ ਹੀ ਆ, ਮਾੜਾ ਜਿਹਾ ਉਂਝ ਬਹਿ ਜੂਗਾ।
ਤੂੰ ਆਖਣ ਡਿਆ ਬਿੱਕਰੀ ਦਾਖਲ ਆ। ਬਿੱਕਰ
ਉਹ ਵੇ ਫੜੀ ਇੱਥੋਂ।
ਕਿੱਦਣ ਦਾ?
ਕੀ
ਜਿਹੜਾ ਭੈਣ ਚੋਦ ਤੈਨੂੰ ਆਂਦਾ ਸੀ ਦਾਖਲ ਓਏ।
ਆ
ਪੰਜ ਛੇ ਦਿਨ ਹੋ ਗਏ ਆ। ਫੇਰ ਫਿਰ ਆ ਗਿਆ ਹੋਣਾ ਛੁੱਟੀ ਲੈ ਕੇ।
ਨਾ
ਚੱਕ।
ਗੁੱਸਾ ਥੋੜੀ ਸਾਰਾ।
ਕੌਣ ਹੈ? ਹੈ ਤੂੰ ਦੱਸ ਕਿਹਨੂੰ ਲਾਇਆ?
ਕਿਹਨੂੰ ਲਾਇਆ? ਬਾਮਾ ਥੋੜੀ।
ਉਹ ਲਿਆ ਏ।
ਓਏ ਏ
ਬਾਮਾ ਦੀ ਆਵਾਜ਼ ਹੀ ਨਹੀਂ, ਨਾ ਨੰਬਰ ਹੀ ਉਹਦਾ।
ਆਂਦਾ ਉਹਦੀ ਗੱਲ।
ਪਿਆ ਪਿਆ।
ਨਹੀਂ ਹੁਣ ਦੱਸ, ਏਦਾਂ ਮਾਰਨਾ ਮੈਨੂੰ ਤੁਸੀਂ।
ਯਾਰ, ਆ ਆਂਦਾ ਹੀ ਨਵੀਂ ਪਾ ਦਿਓ।
ਤੇ ਪਾਉਣੀ ਪੈਣੀ ਨਵੀਂ, ਨਹੀਂ ਇਹਨੇ ਚੱਲਣਾ।
ਯਾਰ ਚੱਲਣ ਨੂੰ ਇਹਨੂੰ ਫਰਕ ਪਈ ਆ।
ਕੀ ਹੋਇਆ ਇਹਨੂੰ?
ਓਏ ਐ ਕਰੋ, ਉਹ ਉਹਦੇ ਚੋਂ ਕੱਢ ਲਓ।
ਇਹ ਖੁਰਕੀ ਪਈ ਹੋਈ ਇਹਨੂੰ।
ਓਏ ਚਲਾ ਲਈਏ ਉਹਨੂੰ,
ਹੈਲੋ।
ਆ
ਪਰਾ ਸੁੱਟ, ਉਹ ਚੰਗੀ ਜਾਊ।
ਨਹੀਂ ਚੱਲਣੀ ਬ- ਮੱਛੀ ਨਹੀਂ ਚੱਲਣੀ।
ਉਹ ਜਾਓ, ਤੇਈ ਮਾਡਲ ਚ ਮੈਂ ਨਵੀਂ ਪਾਈ ਜੋ, ਕੱਢ ਲਓ।
ਆਹੋ
ਉਹ ਨਹੀਂ ਯਾਰ, ਇਹਨੂੰ ਕੀ ਹੋਇਆ?
ਵੇਖ ਲਾ, ਨੱਪ ਕੇ ਵੇਖ ਲਾ ਜੇ ਤੈਨੂੰ ਕੋਈ ਲੱਗਦੀ ਗੱਲ ਹੈ।
ਪਾ ਦੇ।
ਕੁਛ ਨਹੀਂ ਹੁੰਦਾ ਗਾ।
ਵਾਜਲਾਂ ਵੀ ਰਹਿਣ ਦੇ, ਇਹਦੇ ਨਹੀਂ ਲੋੜ ਪੈਣੀ।
ਹੈ
ਵਾਜਲਾਂ ਵੀ ਰਹਿਣ ਦੇ ਇਹਦੇ ਨੀ। ਪਾਓ ਕਰਾਂ ਖਮੂਸ ਲਿਆਂਦੇ ਜੋ।
ਉਹ ਤੇਰਾ ਭਲਾ ਹੋ ਜੇ।
ਜੇ ਕੀ ਕਰਨਾ ਕੀ ਸੀ ਮੈਂ?
ਓਏ ਆਵੇ ਆ
ਯਾਰ, ਇਹਨਾਂ ਸੱਲਾਂ ਚ ਮਾਰਨੇ ਆ, ਹੋਰ ਕਰਨੇ ਕੀ?
ਸਾਲ ਨਾ ਉੱਤੋਂ ਮਾੜੇ ਮਾੜੇ ਜਿਹੇ ਖਿੱਚੇ ਗਏ ਜਿੱਦਾਂ ਇੱਕ ਕੇ ਦੋ, ਉਹ ਤਾਂ ਕਰਕੇ ਜੱਬ ਪਿਆ ਏ।
ਨਟ ਲੱਗ ਗਏ ਸਹੀ।
ਹਾਂ।
ਚੱਲ ਲਾਓ।
ਚੱਲ ਕੋਈ ਨਾ, ਚੱਲ ਚੁੱਕ ਫਿਰ।
ਰੱਖੋ।
ਸੀਜ਼ਨ ਭਾਊ ਇਦਾਂ ਹੀ, ਜਦੋਂ ਮਸ਼ੀਨ ਅੱਗੋਂ ਚਕਾ ਚਕਾ ਕੇ ਵਿਖਾਉਣੀ ਆ, ਇਦਾਂ ਹੀ ਹੋਣਾ ਯਾਰ।
ਉਹ ਨਵੀਂ ਪਾ
ਤੁਸੀਂ ਫਿਰ ਗੇੜੇ ਕਿਉਂ ਮਰਾਈ ਜਾਂਦੇ ਆ?
ਅੱਧਿਆਂ ਤੇ ਨਹੀਂ, ਉਹ ਤਾਂ ਮੈਂ ਕਿਹਾ ਸੀ ਤੈਨੂੰ।
ਨਹੀਂ, ਇਸੇ ਕਰਕੇ ਪੁੱਛਿਆ ਸੀ ਤੈਨੂੰ ਮੈਂ।
ਓਏ ਪਰ ਉਹ ਕਲੱਚ ਪਲੇਟ ਹੈ ਕਿੱਥੇ ਗਈ?
ਇੱਥੇ ਪਈ ਸੀਗੀ ਮੇਜ਼ ਜੇ ਤੇ, ਇੱਥੇ ਲੱਭ ਲਓ।
ਜਦੋਂ ਦੇ ਵਿੱਚ ਗੈਪ ਪੈ ਜੇ ਨਾ,
ਉਧਰ ਪਈ ਆ ਯਾਰ, ਆਪਣੇ ਘਰੇ
ਉਧਰ ਪਈ ਆ।
ਉਦੋਂ ਨਹੀਂ ਚੱਲਦੇ।
ਆਪਣੇ ਘਰੇ ਪਈ, ਮੈਂ ਵੇਖੀ ਆ। ਮੈਂ ਤਾਂਹੀਓ ਤਾਂ ਤੁਹਾਨੂੰ ਕਿਹਾ ਫਰਾਂ ਵਾਲੀ ਕਲੱਚ।
ਇੱਕ ਤਾਂ ਇਹਨੇ ਬਾਰੀ ਬੰਦ ਕਰਕੇ ਨਾ
ਓਏ ਯਾਰ
ਇੱਕ ਤਾਂ ਤੋੜ ਤੋੜ ਕੇ
ਜਾ ਪਿੱਪਲ ਉਧਰ ਲੈ ਅੰਦਰੋਂ ਚੁੱਕ ਕੇ ਲਿਆ।
ਜਾ ਘਰ ਲਿਆ ਫੜ ਕੇ ਬਾਹਰ।
ਜਾ ਪੁੱਤ ਮੇਰਾ, ਤੈਨੂੰ ਬਲੀ ਦੇਣੀ ਪੈਣੀ। ਤੂੰ ਨਿੱਕਾ ਸਾਰਿਆਂ ਨੂੰ, ਤੈਨੂੰ ਹੀ ਕਹਿਣਾ ਸਾਰਿਆਂ ਨੇ।
ਚੱਲ ਆ, ਤੈਨੂੰ ਵੀ ਲੈ ਕੇ ਜਾਵਾਂ, ਤੂੰ ਚਾਹ ਧਰ ਮੇਰਾ ਵੀਰ।
ਮੈਂ ਨਹੀਂ ਉਹ ਭਰਾਵਾ ਜਾਣਾ ਜਾਣਾ, ਤੂੰ ਹੀ ਤੇ ਗੁਰੂ ਉਹ ਕਮਲਿਆਂ ਕਰੀ ਫਿਰਦੇ ਆ।
ਆ ਇੱਧਰ। ਕੌਣ ਹੈਗਾ?
ਤੇਰੇ ਭਾਬੀ ਹੈਗੀ ਆ।
ਜਾ ਫਿਰ ਲਿਆ ਕਲੱਚ ਪਲੇਟ।
ਜਾ ਨਾਲ ਚਾਹ ਦਾ ਆਰਡਰ ਦੇ ਆਈ ਫਿਰ।
ਨਵੀਂ ਪਾਓ। ਕੋਲ ਹੀ ਲਿਆਣ ਕੇ ਪਾ ਦੋ ਇਹਦੇ ਨਾਲ ਦੀ। ਨਾਲੇ ਉਹਨੂੰ ਕਹੇ ਦੂਜੀ।
ਜੇ ਨਾ ਫੋਰਮੈਨ ਸੱਦਿਆ ਵੀਰ ਜੀ, ਏਜੰਸੀ ਚੋਂ ਸੱਦਿਆ ਫੋਰਮੈਨ ਆਇਆ ਏ, ਵੇਖ ਕੇ ਦੱਸੂਗਾ ਵੀ ਕੀ ਗੱਲਬਾਤ
ਬਿਲਕੁਲ ਓਕੇ। ਗਹਿਣਾ ਪਈ ਆ ਤੇ ਗਹਿਣਾ ਪਈ ਆ ਤੇ
ਹੈ। ਗਹਿਣਾ ਤੇ ਹੈਗਾ ਹੀ ਹੈਗਾ ਤੇ
ਚੌਵੀ ਨਹੀਂ, ਅਠਾਈ ਕੈਰਟ।
ਅਠਾਈ ਕੈਰਟ, ਇਹ ਅਠਾਈ ਕੈਰਟ।
ਇਹ ਕਹਿੰਦਾ ਜੰਮਣਾ ਤੇ ਮੈਂ ਵਿਸ਼ਾਲ ਵਾਲਿਆਂ ਦੇ ਹੀ, ਇੱਧਰ ਪਤਾ ਨਹੀਂ ਕਿਵੇਂ ਡਿੱਗ ਪਿਆ
ਆਵਾ
ਹਾਂ ਪੁੱਤਰ, ਮੂੰਹ ਬੰਦ ਕਰਕੇ, ਖੋਲ ਕੇ ਨਹੀਂ ਜ਼ੋਰ ਲਾਉਣਾ।
ਐ ਮਿੱਠੀ ਹੋਈ।
ਨਹੀਂ ਹੁਣ ਦੱਸ।
ਅੰਦਰ ਕੀ ਕਹਿਤਾ ਆਈ, ਉਹ ਫਰਕ ਪਾਈ ਫਿਰਦੇ ਆ।
ਉਹ ਚੱਲਣ ਦੇ।
ਉਹ ਉਹ ਸਹੀ ਆ, ਉਹ ਕੰਮ ਕਰਨਾ ਪੈਣਾ ਮਿੱਠਿਆ ਹੋਇਆ ਇੱਕ ਬੰਦੇ ਨੂੰ ਨਾ ਜ਼ਿਆਦਾ ਗਿਆ ਵੀ ਇੱਕ ਬੰਦੇ ਨੂੰ ਘੱਟ ਹੀ। ਉਦੋਂ ਦੇ ਆਂਦੇ ਹੀ ਸਾਰੀ ਖੋਲ ਕੇ ਬੰਨ ਦਿੰਦੇ ਆ।
ਇਹਨਾਂ ਉਹ
ਨਹੀਂ,
ਹਾਂ
ਪਾਉਣੀਆਂ ਲਾਲ ਖਤਰੇ ਵਾਲੀਆਂ ਟੀ-ਸ਼ਰਟਾਂ।
ਹਾਂ
ਜਦੋਂ ਮੈਂ ਕਿਹਾ ਯਾਰ, ਮੈਂ ਕਿਹਾ ਸੀਗਾ ਵੀ ਸ਼ਾਹ
ਤੂੰ ਆ ਉਹ ਪਿੱਪਲ
ਤੂੰ ਕੀ ਕਿਹਾ?
ਬਿੱਟ ਪਾ ਕੇ ਸ਼ਾਫਟ ਪਾਉਣੀ।
ਪਿੱਪਲ ਜੀ ਕਿਹਾ ਸੀ ਨਾ ਮੈਂ ਵੀ ਵੀ ਉਹ ਕਹਿੰਦਾ ਬੈੱਡ ਪਾ ਕੇ ਫੇਰ ਸ਼ਾਫਟ ਥੱਲੋਂ ਲੰਘਾਵਾਂਗੇ,
ਕੀ ਕਿਹਾ ਤੂੰ?
ਇਹ ਮੰਨੇ ਨਹੀਂ। ਜਿਹੜੀ ਗੋਲ ਸ਼ਾਫਟ ਹੈ ਨਾ, ਉਹ ਜਿਵੇਂ ਮਰਜ਼ੀ ਨਿਕਾਲਾ, ਉਹਦੇ ਗੁੜਕੇ ਹੁੰਦੇ ਆ।
ਉਹ ਚੱਲ ਜਾਂਦੀ।
ਆਹੋ, ਹਾਂ, ਔਨ the spot
ਲਓ ਕਿ ਇਹੋ ਜਿਹਾ ਇਹਨਾਂ ਨਵਾਂ ਹੈਗਾ।
ਹੈ।
ਫੀਤਾ
ਉਹ ਥੋੜੀ ਦੇ ਪੀਪਲ ਆ ਫੜ।
ਅਰੇ ਆ
ਫੀਤਾ ਆਵੇ ਲਈ ਫਿਰਦਾ ਸੀਗਾ ਗੁਰਜੰਟ ਸਿੰਘ, ਫੀਤਾ ਦੇ
ਕਰਨਾ ਹੀ ਤੂੰ ਹੋਣਾ, ਮੇਰੇ ਕੋਲ ਨਹੀਂ ਕੀਤਾ, ਉਹਦੇ ਕੋਲੇ ਆ। ਉਵੇਂ ਹੋਣਾ ਹੀ ਗਾਇਬ ਫਿਰ।
ਉਧਰ ਉਹ ਡਾਰਾ ਨਹੀਂ ਤੇ ਲਿਆਉਂਦਾ।
ਆ ਲਾਓ ਤਾਂ ਹੈਗਾ ਤੁਸੀਂ ਜੇ ਨਵਾਂ ਪਾ ਲਈਏ, ਕਹਿੰਦੀ ਇੱਕ ਲੱਤ ਜੀ ਫਿਰ।
ਯਾਰ
ਲੈ ਆਵਾਂਗੇ, ਕੋਈ ਗੱਲ
ਲੈ ਆਵਾਂ।
ਡਾਲੇ ਡਾਲੇ
ਨਹੀਂ, ਨਵਾਂ ਲੈ ਆਵਾਂਗੇ, ਤੂੰ ਡਰੀ ਜਾਂਦਾ ਰਹਿਣਾ।
ਪਾਸਪੋਰਟ ਕੋਲੇ ਹੀ
ਨਾ।
ਚੱਲ ਸਾਲਾ ਨਾ ਦੇ।
ਨਹੀਂ ਮੰਮਾ, ਮੇਰੇ ਤੋਂ ਨਹੀਂ ਗਈ।
ਪਾਸਪੋਰਟ ਕਿਹਦੇ ਕੋਲੇ ਆ?
ਉੱਥੇ ਫੜਾਇਆ ਤੇ ਹੈਗਾ ਹੀ ਉਹਨਾਂ ਨੇ।
ਇਹਨੂੰ ਫੜਾਇਆ, ਤੈਨੂੰ ਫੜਾਇਆ ਘਰੋਂ ਜਾਣ ਲੱਗਿਆ ਮੈਂ। ਤੇਰਾ ਦਿਮਾਗ ਠੀਕ ਆ ਤੇਰਾ?
ਤੇ ਮੇਰੇ ਤੋਂ ਨਹੀਂ ਹੈਗਾ ਯਾਰ, ਵੇਲਾ ਮੇਰੀਆਂ ਜੇਬਾਂ ਵੇਖਾਂ ਤੂੰ ਆਪਦੀਆਂ ਚ।
ਸੌਂ ਖਾ।
ਨਹੀਂ।
ਇਹ ਸਾਲਾ ਕਿੱਥੇ ਅੱਗ ਲਾ ਦੀ।
ਰਾਤੀ ਉਹਨਾਂ ਨੇ ਕਿਹਾ ਦਿੱਤਾ ਜੇ।
ਨਹੀਂ ਤੂੰ ਆਇਆ ਤੇ ਹੈਗਾ, ਤੂੰ ਬੋਲਦਾ ਕਿਉਂ ਨਹੀਂ ਕੁਝ?
ਕਰਨਾ ਤੇ ਕਿਸੇ ਨੂੰ ਚੁੱਪ ਚਾਹੀਦਾ, ਤੇ ਤੂੰ ਕਿਉਂ ਬੈਠਾ ਵਾ?
ਨਹੀਂ ਨਹੀਂ, ਮੈਂ ਵਧੀਆ ਵੈਲ ਕੰਮ। ਚੁੱਪ ਫਿਰ, ਤੈਨੂੰ ਪਤਾ ਹੀ ਆ, ਉਹ ਛਤਰੀ ਵਾਂਗੂ ਹੋ ਗਈ ਏ। ਵਿਖਾ ਇੱਕ ਵਾਰੀ।
ਆਉਣਾ ਵਾਂਗੂ ਖਿਲਾਰ ਕੇ ਸੁੱਟੀਆਂ ਨਾ ਦੋ ਤਿੰਨ ਇੱਥੇ ਹੀ ਹੈ।
ਇਹਨੂੰ।
ਹਾਂ, ਟੁਕੜਾ ਟੁਕੜਾ
ਹਾਂ, ਐ ਲਾ ਕੇ ਰੱਖ ਦਿਓ ਥੱਲੇ। ਉਹਦੇ ਸਿਰ 'ਚ ਮਾਰਿਆ ਹੀ ਥੋੜਾ।
ਹੈ।
ਭੱਜੀ ਬੜੀ ਇੱਕੇ ਦਮ।
ਨਹੀਂ ਨਹੀਂ, ਬੈਰਿੰਗ ਬੂਰਿੰਗ ਬਦਲਣੀ
ਨਹੀਂ, ਅਜੇ ਲਾਉਣੀਆਂ ਪੈਣੀਆਂ ਸੱਟਾਂ ਚਾਰ।
ਅਡੈਕਸ਼ਨ ਦੇ ਗੇਅਰ ਦੇ ਉਹ।
ਕਰੋ, ਪਾਓ ਹੱਥ।
ਮਾਰ ਦੋ ਚਾਰ ਸੱਟਾਂ, ਦੱਸ। ਚੱਲ ਚੱਲ
ਹੋ ਗਈ ਰੈਲੀ ਤੇ ਉਹ ਡਬਲ ਉਧਰਲੀ ਇੱਧਰ ਰਹਿ ਗਈ ਆ ਤੇ
ਚਲੋ ਫਿਰ ਭਾਈ,
ਚਲੋ
ਆ ਪਾੜਤਾ ਹੀ।
ਚਲੋ ਠੀਕ ਹੈ ਫਿਰ ਵੀਰ ਜੀ।
ਚੱਲ ਪੁੱਤਰ ਫੜ, ਇੰਨੀ ਨਹੀਂ ਭਾਰੀ ਏ, ਹੌਲੀ ਆ, ਪੰਜਾਹ ਸੱਠ ਕਿਲੋ ਦੀ ਆ।
ਤੈਨੂੰ ਕੀ ਕਿਹਾ ਸੀ ਨਹੀਂ ਫੜ ਕੁੱਤਾ ਮਾੜਾ ਜਿਹਾ ਫੜੀ।
ਕੀ ਕੀ ਸਵਾਦ ਲੈਣਾ
ਪਾੜ ਜਾ ਤੇ ਇਹਦੇ ਲੈ ਗਿਆ ਤੇ ਬਣਾਉਣਾ ਤੇ ਪੈਣਾ ਹੀ ਹੁਣ।
ਹੈ?
ਐਵੇਂ ਵੇਲੇ।
ਉਹ ਬਣਾਉਣਾ
ਨੂੰ ਤੇ ਧਰਤੀ ਦਿੰਦੀ ਵੇਲ। ਅਸੀਂ ਜਿਹੜਾ ਕੰਮ ਸੋਚ ਲਈਏ ਨਾ ਵੀ ਆ ਨਹੀਂ ਕਰਨਾ ਏ, ਉਹ ਆਪੇ ਹੀ ਅੱਲੇ ਪੱਲੇ ਹੋ ਜਾਂਦੇ ਆ, ਹੋ ਜਾਂਦਾ ਮੂਧਾ ਕੰਮ।
ਉਹ ਵਿੱਚੋਂ ਨਿਕਲਣਾ ਕੁਛ ਨਹੀਂ, ਸਪੈਸਰ ਸਪੂਸਰ ਕੁਛ ਨਹੀਂ ਡਾਊਨ ਨਿਕਲਣਾ, ਇੰਨੀ ਪਲੇ ਹੋਣੀ ਹੋਣੀ ਭਾਵੇਂ ਉਹ ਪਰਲੀ ਖੋਲ ਲਾ।
ਆਹ ਸਪੈਸਰ ਸਪੂਸਰ
ਨਹੀਂ ਹੁੰਦੀ, ਇੰਨੀ ਨਹੀਂ ਹੁੰਦੀ।
ਨਹੀਂ ਹੁੰਦੀ, ਇੰਨੀ ਨਹੀਂ ਹੁੰਦੀ। ਇਹ ਵੀ ਜੀ ਡਿਕਸ਼ਨ ਚ ਕੀ ਆ?
ਫੜ ਨਹੀਂ ਹੁੰਦੀ।
ਢਿੱਲ।
ਤੇ
ਉਹ ਲੱਗੇ ਅਸੀਂ ਕੱਢਣ, ਮਤਲਬ ਅਸੀਂ ਨਹੀਂ ਐ ਐਵੇਂ, ਮੈਂ ਤੇ ਵੀਡੀਓ ਬਣਾਉਣ ਵਾਲਾ ਹੀ ਆ, ਕੱਢਣਗੇ ਇਹ ਬੰਦੇ ਦੋ।
ਆਟ ਕੀ ਕਰੀ
ਟਿੱਕੀ ਵਿਖਾ ਪੁੱਤ, ਕਿਹੜਾ ਬੰਨਾ ਥੱਲੇ ਤੇ ਕਿਹੜਾ ਬੰਨਾ ਉੱਤੇ ਹੈ?
ਲੱਗੀ ਨਹੀਂ ਥੱਲੇ,
ਹੈ?
ਲੱਗੀ ਨਹੀਂ। ਆ ਬੈਰਿੰਗ ਲਾ ਸੱਟ, ਬੈਰਿੰਗ ਲਾ।
ਉਹ ਪਾਪਾ ਜੀ, ਹਾਂ, ਗਰਾਰਾ ਹਿੱਲਦਾ ਤੇ ਖੋਲੇ ਅੰਦਰੋਂ ਤੁਹਾਨੂੰ ਦੱਸੇਗਾ ਵੀ ਕੀ ਉੱਡਿਆ, ਇਹਦਾ ਸਪਾਈਸਰ ਉੱਡਿਆ ਜਾਂ ਕੀ ਉੱਡਿਆ।
ਨਹੀਂ ਉਹ ਜੇਰਾ ਕਰੇਗਾ ਕਿ ਨਹੀਂ? ਆ ਬੈਰਿੰਗ ਹੀ ਤੇਰਾ ਉਰਾਂ ਨੂੰ ਜੇ ਤੁਰਿਆ ਹੋਇਆ ਤੇ ਕੀ ਫਿਰ ਕੀ ਕਰੇਗਾ? ਫਿਰ ਗਰਾਰੇ ਨੇ ਢੇਲੀ ਦੇਣੀ।
ਬੈਰਿੰਗ ਤੇ ਸੀਟ ਹੁੰਦੀ, ਇਸ ਤਰ੍ਹਾਂ ਨਹੀਂ ਬੈਰਿੰਗ ਤੁਰਦੇ, ਇਹਦੇ ਚੱਲਦੀ ਦਾ ਬਾਹਰ ਵੀ ਨਿਕਲ ਸਕਦਾ ਫਿਰ।
ਆਹ ਕਾਹਦੇ ਲਈ ਹੁੰਦੀ ਉੱਤੇ ਟਿੱਕੀ?
ਹਾਂ, ਤੇ ਟਿੱਕੀ ਕਿੱਥੋਂ ਡੱਕ ਦੂ ਬੈਰਿੰਗ ਨੇ? ਤਾਂ ਆਹ ਕਾਲਰ ਨੇ ਡੱਕਣਾ ਵੇ, ਕਾਲਰ ਬਣੀ ਬੈਰਿੰਗ ਉੱਤੇ ਠੁੱਕਿਆ ਹੋਇਆ ਹੈ, ਇਹ ਦੂਗਾ ਬੈਰਿੰਗ ਕਿੱਥੋਂ ਚੱਲ ਜੂਗਾ?
ਕਿਹੜੀ ਕਾਲਰ? ਇੱਥੇ ਕਾਲਰ ਥੋੜੀ ਹੁੰਦੀ ਤੇਰੀ, ਇੱਥੇ ਕਾਲਰ ਨਹੀਂ ਹੁੰਦੀ।
ਤੂੰ ਇਹਨੂੰ ਪੱਟ ਲਾ, ਤੈਨੂੰ ਮੈਂ ਵਿਖਾ ਦਿੰਦਾ। ਉਹ ਵੀਰ ਜੀ, ਹੋਰ ਬੈਰਿੰਗ ਕਾਹਤੇ ਖਲੋਤਾ ਹੈ?
ਆ ਟਿੱਕੀ ਡੱਕਦੀ ਹੁੰਦੀ ਬੈਰਿੰਗ ਨੂੰ।
ਦੱਸੀ ਚਾਚਾ ਵੀ ਇਹਨੂੰ ਕਾਹਦੇ ਤੇ ਖਲੋ।
ਇੱਥੇ ਕਾਲਰ ਹੋਈ ਤੇ ਬੈਰਿੰਗ ਕਿੱਧਰ ਨੂੰ ਕੱਢੇਗਾ?
ਉਹ ਵੀਰ ਜੀ, ਵੀਰ ਜੀ, ਮੈਂ ਤੁਹਾਨੂੰ ਦੱਸਦਾ ਬੈਰਿੰਗ ਕਿੱਧਰੋਂ ਠੁਕਣਾ।
ਬੈਰਿੰਗ ਠੋਕਣਾ ਤੇ ਇਧਰੋਂ ਹੀ ਆ, ਇਧਰੋਂ ਠੁੱਕਣਾ ਆ ਬੈਰਿੰਗ।
ਆਹੋ, ਕਿਹੜੇ ਚੱਕਰਾਂ 'ਚ ਪਿਆ?
ਕੀ ਹੋਇਆ ਗੁਰਾ?
ਚਾ ਪੱਟੋ ਫਿਰ, ਲਿਆਓ ਇਹਨੇ ਤੁਹਾਨੂੰ ਮੈਂ ਦੱਸਦਾ ਕੰਮ।
ਇਸ ਤਰ੍ਹਾਂ ਠੋਕ ਕੇ
ਆਹੋ,
ਠੋਕ
ਆ ਤੇ ਪੱਕਾ
ਇਹਨੂੰ ਪੱਟਣਾ ਬਾਬੇ ਨੇ, ਉਦੋਂ ਬਿਨਾਂ ਨਹੀਂ ਕੰਮ ਸੂਤਰ ਆਉਣਾ ਇਹ। ਆਏ
ਤੁਰ ਪਈ, ਤੁਰ ਪਈ, ਚੱਲ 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 ਚੱਲ।
ਤੁਰ ਕੇ ਪਿਆ, ਤੁਰ ਪਈ, ਤੁਰ ਪਈ। ਉਹ ਦਿਲ ਮਿੱਤਰਾਂ ਦਾ ਹੁਸਨ ਮੱਕਾ ਚਣੇਗੀ ਤੇ ਜਿੱਤ ਬੱਲੀਏ।
ਅੱਛਾ ਭਾਈ, ਤੁਸੀਂ ਕਲਾਕਾਰ ਬਣ ਗਏ ਹੁਣ। ਤੇਰੇ ਵਾਂਗੂ ਬੋਲਾਂ। ਹਾਂਜੀ ਵੀਰੇ, ਹੁਣ ਆਪਾਂ, ਹਾਂਜੀ ਵੀਰ ਜੀ, ਆ ਜਾ ਲਾਈ ਇੰਜੈਕਸ਼ਨ ਵੀਰ ਜੀ।
ਹਾਂਜੀ ਵੀਰ ਜੀ, ਨਾ ਹਾਂਜੀ ਵੀਰ ਜੀ, ਅੱਜ ਆਪਾਂ ਲਈ ਡਾਇਰੈਕਸ਼ਨ ਤੇ ਵੀਰ ਜੀ
ਚੂੜੀ ਵਾਲੀ ਮੈਂ ਧਮਕ ਦਿੰਦੀ ਸੀ।
ਓਏ ਜੇ ਕਿਤੇ ਨਿਕਲ ਜਾਣ ਸੌਖੀਆਂ ਤੇ ਇਹਨਾਂ ਨੂੰ ਵਿਸ਼ਾਲ ਕੌਣ ਕਵੇ।
ਚਾਰ ਸੌ ਪੈਂਤੀ।
ਤੀ
ਹੁੰਦਾ ਹੀ
ਕੀ ਉਹਨੂੰ ਦੱਸੀ ਆ, ਐਕਸ਼ਨ ਇੱਕ ਹੀ ਹੁੰਦਾ ਹੈ ਫਿਲਮੋਂ ਮੇਂ।
ਹਾਂ।
ਹਿੱਲੀ ਨਹੀਂ ਉਹ ਮਾਸਾ ਵੀ ਉਹਦੋਂ ਬਾਅਦ।
ਯਾਰ ਐਵੇਂ ਹਿੱਲ ਜੂਗੀ।
ਬੱਗੇ, ਉਹ ਲਾ ਵੀਲ ਪੱਕੀ ਉਰਾਂ ਨੂੰ ਰੱਖ ਕੇ ਨਾਲ ਲਾਵੀਂ ਇੱਧਰ ਨੂੰ ਐ।
ਤੂੰ ਥੋੜੀ ਕਿਤੇ ਬਾਂਦਰ ਨੂੰ ਰੱਖਿਆ ਹੁੰਦਾ ਨਾ, ਤੇ ਉਹਨੇ ਵੀ ਮੈਨੂੰ ਸਿੱਟਾ ਫੜ ਕੇ ਵਿਖਾਉਣਾ,
ਨਿਕਲਦਾ ਨਿਕਲਦਾ ਨਿਸ਼ਾਨੀ ਲਾਉਣੀ ਕੋਈ ਰੰਗ ਰੂੰਗ ਨਹੀਂ ਕੋਈ ਨਹੀਂ ਹੈ।
ਨਹੀਂ ਲਾਉਣੀ।
ਆਹੋ।
ਉਸਤਾਦ ਸਿੱਟੇ 'ਚ ਦਾਣੇ ਆਉਂਦੇ ਆ।
ਐ ਐ ਗਰਾਰਾ ਖਿੱਚ ਲਾ ਬਸ ਬਾਹਰ।
ਮੰਨ ਗਿਆ ਵੀ ਹੱਬ ਹੁੱਬ ਦੀ ਸੈਟਿੰਗ ਸ਼ੂਟਿੰਗ ਹੈ। ਵਾਹ ਜੀ ਵਾਹ।
ਆ ਸਪੈਸ਼ਲ ਡਿੱਗਾ ਹੀ ਹੁਣ।
ਥੱਲੇ ਡਿੱਗਾ।
ਇਹਦਾ ਉਹਦਾ ਇਹਦਾ ਸਾਰਿਆਂ ਤੋਂ ਨਹੀਂ ਸੂਤ ਆਇਆ, ਜ਼ੋਰ ਲਾਇਆ, ਕੱਢੀ ਖੀਰੀ ਮੈਂ ਹਾਂ ਆਪਦੇ ਹੋਸ਼ੋ ਹਵਾਸ ਨਾ ਇੰਨਾ ਨਾ
ਇੱਧਰ ਹੈਗਾ ਹੀ ਨਹੀਂਗਾ।
ਡੌਲੀਆਂ ਨਾ।
ਡੌਲਿਆਂ ਨਾ ਡੌਲੀਆਂ ਨਾ ਕਿਤੇ ਦਾ।
ਇਹ ਰੱਖ ਲੈ, ਨਵੀਂ ਪਾਵਾਂਗੇ।
ਇਹਦੇ ਨਾਲ ਇੱਕ ਪੈਣੀ ਹੋਰ।
ਹੈ।
ਨਹੀਂ, ਨਵੀਂ ਨਹੀਂ, ਉਹ ਪਤਲੀਆਂ ਛਿੰਮਾਂ ਆਉਂਦੀਆਂ, ਉਹ ਪੈ ਜਾਣਗੀਆਂ।
ਇੱਕ ਪੈਣੀ ਬਲਵੀਰ ਇਹਦੇ ਨਾਲ ਹੀ
ਉਹਨੂੰ ਫੋਨ ਲਾ ਕੇ
ਇਹ ਉੱਤੇ ਇਹ ਉੱਤੇ ਇਹ ਉੱਤੇ ਪਿਆ ਸੀ
ਉੱਤੇ ਉੱਤੇ
ਪੇਸਰਾ।
ਇਹ ਉੱਤੇ।
ਬੈਰਿੰਗ ਬੂਰਿੰਗ ਹੁਣ।
ਠੀਕ ਆ, ਕੱਢ ਚਾਚਾ ਬਾਹਰ ਕੱਢ।
ਬਾਹਰੋਂ ਸਹੀ ਹੈ।
ਭਾਈ ਗਰਾਰਾ ਸਿੰਘ ਜੀ,
ਕੱਢ ਬਾਹਰ ਇਹਨੂੰ।
ਫਸ ਗਿਆ ਇੱਕ।
ਉਹ ਥੱਲੇ ਉਹ ਥੱਲੜਾ ਥੱਲ- ਨਹੀਂ ਨਹੀਂ ਥੱਲੜਾ
ਇਹਨੂੰ ਮਾੜਾ ਗੇੜ ਲਾ
ਥੱਲੜਾ ਸਪੇਸਰ ਕੱਢ ਲੈ ਹੱਥ ਪਾ ਕੇ।
ਇਹ ਫ੍ਰੀ ਰਹਿ ਗਿਆ ਵੇ।
ਔਰ ਇਹਨੂੰ ਖਿੱਚਣਾ, ਇਹਨੂੰ ਖੜੀ ਕਰ ਲਾ, ਫੜ ਕੇ ਤਾਂ ਹੀ ਚੁੱਕਣਾ, ਚੁੱਕਿਆ ਜਾਊਗਾ।
ਮਾੜਾ ਲਾ ਕੇ ਕਰਨਾ।
ਥੱਲੇ ਫਸ ਗਿਆ ਸਾਲਾ।
ਓ ਯਾਰ ਉਹ ਫ- ਫਸਿਆ ਹੋਣਾ ਨਾ।
ਬੱਗੇ ਇੱਧਰ ਕਰ ਬੱਗੇ, ਉਹ ਹੱਥ ਬਾਹਰ ਕੱਢ ਲਾ, ਗਰਾਰਾ ਵਿੱਚ ਡਿੱਗਣਾ ਈ। ਹੱਥ ਪਰਾਂ ਕਰ ਲਾ।
ਸਾਡੇ
ਕਰਦੇ ਪਰੇ ਕਰ ਲਾ।
ਹੱਥ ਪਰੇ ਕਰ ਲੈ। ਓਏ ਉਹ ਫਸਿਆ ਹੋਣਾ ਇਹਦਾ।
ਐ ਨੂੰ ਕਰੀਏ।
ਖਲੇ ਖਲੇ ਆ ਹੱਥ ਚੁੱਕ ਚਾਚਾ।
ਉਹ
ਓ ਬਸ ਸਪੇਸਰ ਹੁਣ ਡਿੱਗਿਆ ਹੀ ਟਾਂ ਨੂੰ।
ਚੱਲ, ਉਹ ਸਪੇਸਰ ਅੜਿਆ ਉਹ।
ਉਹ ਐਂ ਦੀ ਸਿੱਧਾ ਕਰ ਹੱਥ ਨਾ ਉਹਨੂੰ।
ਫਸਦਾ ਤੇ ਬਾ ਉਹਦੇ ਬਾਹਰ ਨੂੰ।
ਹਾਂ,
ਚੱਲ ਖਲੋ ਜਾ।
ਚੱਲ, ਇਹ ਨਾਲ ਹੀ ਹੋਣਾ।
ਉਹ ਫੇਰ ਫਸ ਗਿਆ।
ਨਾਲ
ਨਹੀਂ, ਇਹਦੇ ਨਾਲ
ਨਾਲ ਹੀ ਆਉਣਾ ਤਾਂ ਨਾਲ ਹੀ ਆ।
ਕਿਉਂ ਜਾਊਗਾ?
ਚੱਲ,
ਹਾਂਜੀ।
ਐ ਚ ਮਾਰੀ ਨਹੀਂ ਚਾਨਣ ਬ్రో।
ਇਹ ਹੁਣ ਆ ਬੰਨੇ ਵੀ
ਇਹ ਬ్రో ਬਹੁਤ ਵਧੀਆ।
ਇਹ ਹੁਣ ਆ ਜਿਹੜਾ।
ਚਲੋ ਜੀ ਗੇੜ
ਇਹਦੀ ਕਾਲਰ ਵੱਧ ਕਰਾ ਲਈ ਮਾੜੀ ਜਿਹੀ।
ਹਾਂ,
ਉਹ ਵੇਖ ਲਾਂਗੇ ਤੁਸੀਂ ਆ ਵੀ ਵਿਚਾਲੇ ਗਿਆ ਹੀ ਹੁਣ।
ਇਹਦੀ ਕਾਲਰ ਵੱਧ ਕਰਾ ਲਈ।
ਆਹ ਤੇ ਵਿੱਚ ਨਹੀਂ।
ਆ ਕੀ ਛਣਕਦਾ ਵਿੱਚ? ਬੈਰੰਗ ਆ ਸੁੱਕਾ ਕਰਕੇ।
ਇਹ ਉਹ ਬੈਰਿੰਗ ਨਹੀਂ ਆ, ਸੁੱਕਾ।
ਆਹ ਨਾਲੇ ਉਹਦੀ ਕੂਣ ਇੱਕ ਬੰਨੇ ਲੱਗਣ ਦੀ ਜਾਲੀ ਨਾਲ।
ਉਹ ਡੀਜ਼ਲ ਨਹੀਂ, ਡੀਜ਼ਲ ਨਹੀਂ ਮਾਰਤਾ।
ਆਹੋ ਤਾਂ ਕਰਕੇ ਦੇ ਗੇੜਾ ਜਾ।
ਉਹ ਕੜਾ ਜਿਹਾ ਤਾਂ ਨਹੀਂ ਲੱਗਣ ਲੱਗ ਗਿਆ?
ਨਾ ਨਾ ਨਾ, ਗੇੜ ਹਾਂ
ਪਰ ਕੜਾ ਤੇ ਆਵੇ ਇੱਧਰ ਆ, ਇੱਕ ਇੱਧਰ ਆ ਤੇ ਉਹ ਤੇ ਗਿਆ ਚਲਾ ਕੜਾ ਉਹਦੇ ਨਾਲ, ਉਹ ਜਿਹੜਾ ਟੱਕ ਬਣਿਆ ਸੀ।
ਕੜਾ ਤਾਂ ਉੱਧਰ ਪਿਆ। ਨਹੀਂ ਸਹੀ ਆ
ਉਹ
ਉਹ ਇਹਦਾ ਬੈਰਿੰਗ ਖਾਲੀ ਕਰਨ ਦੇ ਆਵਾਜ਼।
ਗੇੜ। ਆਹੋ
ਉਹ ਜਿਹੜਾ ਟੱਕ ਨਹੀਂ ਬਣਿਆ, ਉਹ ਕੜਾ ਉਹਦੇ 'ਚ ਬਹਿ ਗਿਆ ਲੌਕ ਦੇ ਨਾਲ।
ਹਾਂ
ਇਹ ਤੇ ਸੁੱਕੇ ਆ, ਫੜ ਤੇਲ ਹੁਣੇ ਮਗਲੈਲ ਪਾ ਦਿੰਨੇ ਤੇ ਪਤਾ ਲੱਗ ਜੂਗਾ।
ਜਿਆਦੀ ਹੈ।
ਤੂੰ ਉਹ ਵੱਡਾ ਸਪੈਸਰ ਇੱਧਰ ਪਾਉਣਾ ਸੀ।
ਰਹਿਣ ਦੇ।
ਕਿੱਧਰ?
ਕਿੱਧਰ?
ਇੱਧਰ ਗਰਾਰੇ ਵਾਲੇ ਬੰਨੇ।
ਤੇ ਵੱਡਾ ਹੁਣ ਨਿਕਲਿਆ ਉਧਰੋਂ ਤੇ।
ਕੁੱਪੀ ਆਏ।
ਨਾ ਨਾ, ਜਿਹੜੇ ਤੂੰ ਤੇ ਉਹ ਪਾਈ ਹੂ, ਨਵਾਂ ਪਾਇਆ ਸਪੈਸਰ।
ਵੱਡਾ
ਹੂੰ।
ਕੀ ਹੋਇਆ ਈ?
ਤੇ ਉਹ ਤੇ ਸ਼ੀਟ ਦੇ ਹਿਸਾਬ ਨਾਲ ਹੀ ਪੈਣਾ।
ਆਹੋ।
ਉਧਰ ਤੇ ਉਹ ਪੈਣਾ ਹੀ ਨਹੀਂ।
ਬਾਕੀ ਕੋਈ ਚੱਕਰ ਨਹੀਂ ਏਡਾ, ਉਹ ਤਾਂ ਬੈਰਿੰਗ ਵੀ ਸੁੱਕੇ ਕਰਕੇ ਕਰਨ ਦਾ ਵਾ।
ਉਹ ਹੁਣ ਸ਼ੀਟ ਬਣੀ ਸੀ ਨਾ ਉੱਥੇ ਉਹਦੀ,
ਹੂੰ।
ਆਹੇ ਭਾਜੀ, ਨਵਾਂ ਹੀ ਆ ਮਗਲਾ ਵਿੱਚ ਇਹਦੇ।
ਤੇ ਪੈਣਾ ਤੇ ਅੰਦਰ ਸੀ। ਜੇ ਇਹਨੂੰ ਉਹਨੂੰ ਇੱਧਰ ਪਾਉਂਦੇ ਤੇ ਉਹਨੇ ਬਾਹਰ ਰਹਿਣਾ ਸੀ ਇਹਦੇ।
ਪਾ ਦੇ ਜਿੱਥੇ ਆਂਦਾ ਪਾ ਦੇ।
ਹਾਏ, ਧੋਣਾ ਵੀ ਆ, ਨਵਾਂ ਹੀ ਆ।
ਹੈਲੋ।
ਉਹ ਵੇਖ ਕੀ ਆਂਦਾ ਈ।
ਹੂੰ।
ਹਾਂ।
ਆਵੇ ਆਉਂਦਾ।
ਕੋਈ ਨਾ, ਬਹਿ ਲੈਣ ਦੇ।
ਆ ਕਰੀ।
ਆ ਨਵਾਂ ਹੀ ਆ ਮਗਲਾ ਨੂੰ ਪਾ ਕੇ ਵੇਖ ਲਾ।
ਜਿਹੜੀ
ਹੈਗਾ ਹੀ ਨਹੀਂ ਕੁਝ ਵਿੱਚ ਉਹਦੇ ਤੇ। ਪੁੱਤਰ, ਫੜ ਕੇ ਰੱਖ ਇੱਕ ਬੰਨੇ।
ਓਏ, ਉਰਲੇ ਕੱਲੇ ਤੇ ਪਾ ਦੇ।
ਉਸੇ ਉਹ ਕਰਦਾ ਵੱਡਾ ਹੀ।
ਆਵੇ, ਆਵਾਜ਼ ਹਟ ਗਈ ਆ।
ਲੈ।
ਉਹ ਅੱਗੇ ਮਗਲਾ ਲਈ ਨਾ ਚੰਗੀ ਤਰ੍ਹਾਂ ਪਤਾ।
ਓਏ, ਇਹਨੂੰ ਤੇ ਗਰਾਰੇ ਨੇ ਆਵਾਜ਼ ਕਰਨੀ ਵੀ ਆ।
ਬਸ ਠੀਕ ਆ, ਲੋੜ ਹੀ ਨਹੀਂ। ਉਹ ਤਾਂ ਕਰਨੀ ਕਰੀ ਜਾਵੇ, ਅਸੀਂ ਉਹ ਥੋੜੀ ਇਹਨੂੰ ਆਣੇ ਆ ਵੀ ਨਾ ਕਰ।
ਆਵੇ, ਹਟ ਗਿਆ ਈ।
ਪੁੱਤਰ ਓਏ, ਆ ਡੀਜ਼ਲ ਦੇ ਭਰਿਆ ਹੀ ਨਾਲੇ ਕੱਢਿਆ ਕਿ ਨਹੀਂ?
ਨਹੀਂ, ਡੀਜ਼ਲ ਨਹੀਂ ਹੋਇਆ ਕੱਢਿਆ ਕੁੱਢਿਆ।
ਕੱਢਣਾ ਕੀ ਨਹੀਂ ਮੈਂ ਕੱਢ ਕੇ ਇੱਕ ਰਾਂ
ਚੱਲ ਬਸ ਸਹੀ ਆ,
ਇਹ ਮੈਂ
ਡੀਜ਼ਲ ਦੇ
ਉਹ ਟਿੱਕੀ ਤੇ ਕਰਾ ਦੇ ਬਾ।
ਨਾ ਚੜਾ ਕੇ ਨਾ ਧੋਈਏ, ਚੜਾ ਕੇ ਧੋਈਏ।
ਹੂੰ। ਉਹ ਟਿੱਕੀ ਤੇ ਕਰਾ ਦੇ ਬਸ।
ਆ ਚੜਾ ਕੇ ਧੋ ਦਾਂਗੇ। ਹਾਂ, ਠੀਕ।
ਚੜਾ ਕੇ ਧੋਵਾਂਗੇ ਤੇ ਸਹੀ
ਕਰਾ ਲਈਏ ਕਿ ਰਹਿਣ ਦਈਏ?
ਨਹੀਂ, ਉਹ ਕਰਾ ਲਾ।
ਗੇੜਾ ਪੈ ਜਾਂਦਾ ਨਾਲੇ ਵਧੀਆ ਡੀਜ਼ਲ ਪਾਈ।
ਮੈਂ ਤਾਂ ਨਾ ਕੋਈ ਗੱਲ ਵੀ ਨਹੀਂ ਐਡੀ।
ਨਹੀਂ, ਉਹ ਕਰਾ ਲਾ, ਸਹੀ ਹੈ ਸਗੋਂ।
ਚੁੱਕਦਾ ਸਮਾਨ।
ਬਾਹਰ ਟਿੱਕੀ ਦੇ ਉੱਤੇ ਲੋਕ ਪਾ ਦਈਏ, ਚੁੱਕ ਦੇ ਬਾਹਰ ਤੋਂ ਬਾਅਦ।
ਉਹ ਫਾਇਦਾ ਹੀ ਕਰਾ ਦੇਗਾ ਤੇ।